Punjabi suba ਉੱਨੀ ਸੌ ਛਿਆਹਠ ਚੈਨਲ ਦੇਖ ਰਹੇ ਸਾਰੇ ਸਤਿਕਾਰਯੋਗ ਸੱਜਣਾਂ ਦਾ ਸਵਾਗਤ। ਸੋ ਅਸੀਂ ਅੱਜ ਘੱਗਰ ਦਰਿਆ ਤੇ ਕਿਸ਼ਤੀ ਰਾਹੀਂ ਘੱਗਰ ਦਾ ਦੌਰਾ ਮੁਆਇਨਾ ਕਰ ਰਹੇ ਹਾਂ। ਸੋ ਸਾਡੇ ਨਾਲ ਸਾਡੀ ਮਦਦ ਕਰਨ ਵਾਸਤੇ, ਹੈਲਪ ਕਰਨ ਵਾਸਤੇ ਫੂਲਦ ਤੋਂ ਸਰਦਾਰ ਨਸੀਬ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਇਹ ਇਹਨਾਂ ਨੂੰ ਕਿਸ਼ਤੀ ਦੀ ਬਹੁਤ ਜ਼ਿਆਦਾ ਜਾਣਕਾਰੀ ਹੈ, ਚਾਲਕ ਨੇ ਇਹ। ਤੇ ਸਾਡੇ ਨਾਲ ਸਾਡੇ ਵੱਡੇ ਵੀਰ ਰਣਵੀਰ ਸਿੰਘ ਜੀ ਚੀਮਾ, ਇਹਨਾਂ ਦਾ ਬਹੁਤ ਵੱਡਾ ਸਾਥ ਹੈ। ਨਾਲ ਮੇਰਾ ਜੱਗੂ ਵੀਰ ਤੇ ਸੱਤੂ ਵੀਰ ਤੇ ਬੰਟੀ ਵੀਰ, ਇਹਨਾਂ ਦੇ ਸਹਿਯੋਗ ਨਾਲ ਅਸੀਂ ਅੱਜ ਘੱਗਰ ਤੇ ਪਹੁੰਚੇ ਹਾਂ। ਇਹਨਾਂ ਦਾ ਵੀ ਦਿਲ ਕਰਦਾ ਪਿਆ ਸੀ ਵੀ ਆਪਾਂ ਇੱਕ ਵਾਰੀ ਦੇਖ ਕੇ ਆਈਏ ਯਾਰ ਘੱਗਰ ਦਾ ਕੀ ਹਾਲ ਏ, ਕੰਢੇ ਕਿਵੇਂ ਨੇ, ਪਾਣੀ ਦਾ ਕੀ ਹਾਲ ਏ। ਤੇ ਜਿਹੜੀ ਸਭ ਤੋਂ ਵੱਡੀ ਗੱਲ ਸੀ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਘੱਗਰ ਦੇ ਨਾਲ ਲੱਗਦੀਆਂ ਹਨ ਜਾਂ ਜਿਨ੍ਹਾਂ ਦੀਆਂ ਨੀਵੀਆਂ ਹਨ, ਉਹਨਾਂ ਨੂੰ ਡਰ ਹੁੰਦਾ ਹੈ। ਜਿਹੜੇ ਨੀਵੇਂ ਘਰਾਂ ਵਾਲੇ ਹਨ, ਜਿਨ੍ਹਾਂ ਦੇ ਕੋਲ ਪਾਣੀ ਆਉਂਦਾ ਹੀ ਆਉਂਦਾ ਹੈ, ਉਹ ਵੀ ਬੰਦੇ ਇਸ ਘੱਗਰ ਵੱਲ ਵੀ ਨਿਗਾਹ ਰੱਖ ਰਹੇ ਸੀ ਵੀ ਇਹਦਾ ਕੀ ਹਾਲ ਹੈ। ਇਸ ਸਾਰੀ ਜਾਣਕਾਰੀ ਨੂੰ ਅਸੀਂ ਉਹਨਾਂ ਨੂੰ ਦੇਣ ਵਾਸਤੇ ਅਸੀਂ ਇਹ ਉਪਰਾਲਾ ਅੱਜ ਕੀਤਾ ਹੈ, ਤਾਂ ਜੋ ਅਸੀਂ ਪ੍ਰਸ਼ਾਸਨ ਦਾ ਵੀ ਹਾਲ ਵੇਖਿਆ ਹੈ। ਪ੍ਰਸ਼ਾਸਨ ਦਾ ਬਹੁਤ ਸੋਹਣਾ ਇੱਥੇ ਵਧੀਆ ਕੰਮ ਹੈ, ਕਿਉਂਕਿ ਵਾਰ-ਵਾਰ ਕੰਢਿਆਂ ਦਾ ਟੁੱਟਣਾ ਤੇ ਵਾਰ-ਵਾਰ ਹੀ ਕੰਢਿਆਂ ਦਾ ਬੰਨਣਾ ਪ੍ਰਸ਼ਾਸਨ ਦਾ ਬਹੁਤ ਵਧੀਆ। ਤੇ ਅਸੀਂ ਦੋ ਦੋ ਸ਼ਬਦ ਸਾਰੇ ਆਪਣੇ ਭਰਾਵਾਂ ਨਾਲ ਸਾਂਝੇ ਕਰਨੇ ਚਾਹਾਂਗੇ। ਸਭ ਤੋਂ ਪਹਿਲਾਂ ਨਸੀਬ ਸਿੰਘ ਜੀ ਨਾਲ ਜੋ ਫੂਲਦ ਤੋਂ ਨੇ। ਹਾਂਜੀ ਨਸੀਬ ਸਿੰਘ ਜੀ, ਹੁਣ ਘੱਗਰ ਦਾ ਪੱਧਰ ਕਿਵੇਂ ਚੱਲਦਾ ਪਿਆ ਤੇ ਆਉਣ ਵਾਲੇ ਕਿੰਨੇ ਟਾਈਮ ਤੱਕ ਇਹ ਵੀ ਆਪਣਾ ਖਤਰੇ ਤੋਂ ਟਲ ਸਕਨੇ ਆ?
ਪੰਜ ਫੁੱਟ ਪਾਣੀ ਹੋਰ ਚੱਲ ਸਕਦਾ, ਹਾਲੇ ਖਤਰਾ ਹੈ ਇੰਨਾ ਹੈ ਨਹੀਂ, ਨਾਲੀ ਭਰੀ ਚੱਲਦੀ ਹੈ, ਆਪ ਹਾਂ ਤੋਂ ਬਚੋ। ਨਾਲੇ ਪ੍ਰਸ਼ਾਸਨ ਦਾ ਪੂਰਾ ਧਿਆਨ ਹੈ, ਅਸੀਂ ਸਾਰਾ ਦੌਰਾ ਕੀਤਾ ਹੈ, ਫੁੱਲ ਤੋਂ ਲੈ ਕੇ ਮਕਰੌੜ ਸਾਹਿਬ ਮੁਨਕ ਤੱਕ ਸਾਰੀ ਸਥਿਤੀ ਕੰਟਰੋਲ 'ਚ ਚੱਲ ਰਹੀ ਹੈ।
ਧੰਨਵਾਦ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ ਜੀ। ਸਾਡੇ ਨਾਲ ਸਾਡੇ ਚੀਮਾ ਵੀਰ ਜੀ, ਇਹਨਾਂ ਨਾਲ ਵੀ ਦੋ ਸ਼ਬਦ। ਹਾਂਜੀ ਵੀਰ ਜੀ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਹੁਣ?
ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਖਤਰੋਂ ਕੇ ਖਿਲਾੜੀ ਪੰਜਾਬੀ ਸੂਬਾ ਜੀ ਸਰਦਾਰ ਸਾਡੇ ਸੇਖੋਂ ਸਾਹਿਬ ਬਲਿਹਾਰ ਜੀ, ਜਿਹੜਾ ਤੁਹਾਨੂੰ ਵੱਡੇ ਵੱਡੇ ਜਿਹੜੇ ਟਾਸਕ ਨੇ ਉਹ ਕਬੂਲਣ ਦੀ ਸੱਚੇ ਪਾਤਸ਼ਾਹ ਸ਼ਕਤੀ ਬਖਸ਼ੇ। ਤੇ ਇਸ ਤੋਂ ਬਾਅਦ ਜਿਹੜਾ ਜਿਹੜਾ ਸਾਡਾ ਮਿਸ਼ਨ ਸੀ ਘੱਗਰ ਦੇ ਦੋਵੇਂ ਪਾਸੇ ਬੰਨਾਂ ਦਾ ਜਾਇਜਾ ਲੈਣ ਦਾ, ਜੋ ਸਵੇਰ ਤੋਂ ਲਿਖਿਆ ਗਿਆ ਸੀ, ਤਕਰੀਬਨ ਅਠਾਰਾਂ ਕਿਲੋਮੀਟਰ ਦਾ ਏਰੀਆ ਮਕਰੌੜ ਸਾਹਿਬ ਤੋਂ ਲੈ ਕੇ ਮੂਨਕ ਦੀ ਹੱਦ ਤੱਕ ਜਿਹੜੀ ਕੜੈਲ ਦੇ ਨਾਲ ਲੱਗਦੀ ਹੈ ਘੱਗਰੇ ਘੱਗਰ, ਤੇ ਉਹ ਕੰਪਲੀਟ ਕੀਤਾ ਗਿਆ। ਵੈਸੇ ਜਿਹੜਾ ਚੀਜ਼ ਵਾਚੀ ਗਈ ਹੈ, ਸਰਕਾਰ ਵੱਲੋਂ ਪੁਖਤਾ ਪ੍ਰਬੰਧ ਨੇ ਜਿਹੜੇ ਕੀਤੇ ਹੋਏ ਨੇ, ਬੰਨ ਠੀਕ ਹੈ, ਕਿਸਾਨ ਵੀਰਾਂ ਨੇ ਮਿਹਨਤ ਕਰਕੇ ਵੀ ਸਰਕਾਰ ਦਾ ਸਹਿਯੋਗ ਦੇ ਕੇ ਸਰਕਾਰ ਦਾ ਉਪਰਾਲੇ ਦੇ ਨਾਲ ਆਪਣਾ ਯੋਗਦਾਨ ਪੂਰਾ ਪਾਉਂਦੇ ਹੋਏ ਜਿਹੜਾ ਹੈਗਾ ਬੰਨਾਂ ਦੀ ਮਜ਼ਬੂਤੀ ਨੂੰ ਵਾਚਿਆ ਜਾ ਰਿਹਾ। ਬੰਨ ਮਜ਼ਬੂਤ ਨੇ।
ਝੂਠੀਆਂ ਅਫਵਾਹਾਂ ਤੋਂ ਬਚੋ, ਕਿਉਂਕਿ ਜਿੱਥੇ ਜਿੱਥੇ ਕੋਈ ਬੰਨ੍ਹ ਦੀ ਕਮਜ਼ੋਰੀ ਹੈ, ਉੱਥੇ ਉੱਥੇ ਜੇਸੀਬੀ ਮਸ਼ੀਨਾਂ ਜਾਂ ਸਾਡੇ ਕਿਸਾਨ ਵੀਰ, ਸਾਡੇ ਭਰਾ, ਉਹ ਪੂਰੇ ਸਤਰਕ ਨੇ, ਆਪਣੇ ਆਪਣੇ ਮੱਥਿਆਂ ਤੇ ਲੈ ਕੇ ਟਰੈਕਟਰ ਕਿਰਾਏ ਲੈ ਕੇ ਖੜੇ ਨੇ।
ਜੀ,
ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਬੰਨਾਂ ਦੀ ਪ੍ਰੋਪਰ ਜਿਹੜੀ ਹੈਗੀ ਸਤਰਕ ਰਹੋ ਤੇ ਦੁਬਾਰਾ ਫੇਰ ਕੋਈ ਖਤਰੇ ਵਾਲੀ ਗੱਲ ਨਹੀਂ। ਅਜੇ ਜਿਹੜਾ ਪਾਣੀ ਹੈ ਉਹ ਕੰਟਰੋਲ 'ਚ ਹੈ, ਸਾਡੇ ਕਹਿਣ ਦਾ ਮਤਲਬ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਬਹੁਤ ਬਹੁਤ। ਸੋ ਸਾਡੇ ਨਾਲ ਅੱਗੇ ਸਾਡੇ ਜੱਗੂ ਵੀਰ ਨੇ। ਹਾਂਜੀ ਜੱਗੂ ਵੀਰ ਜੀ, ਤੁਹਾਨੂੰ ਕਿਵੇਂ ਦਾ ਲੱਗਦਾ ਪਿਆ ਹੁਣ ਦਾ ਮਾਹੌਲ? ਹਾਂਜੀ,
ਸਾਰੇ ਵੀਰਾਂ ਨੂੰ ਪਹਿਲਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ Punjabi suba ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਫੁੱਲ ਤੋਂ ਲੈ ਕੇ ਮਕੋੜ ਤੇ ਮੂਣਕ ਦੇ ਘੱਗਰ ਦਾ ਮਿਆਨਾ ਕਰਦੇ ਹੋਏ ਮੂਣਕ ਦੀ ਪੈਲੀ ਸਾਰੀ ਕਵਰ ਕਰੀ ਹੈ ਜੀ। ਅੱਜ ਮੂਣਕ ਦਾ ਘੱਗਰ ਬਿਲਕੁਲ ਸਥਿਰ ਚੱਲ ਰਿਹਾ ਹੈ ਤੇ ਆਲੇ ਦਾਲੇ ਦੇ ਬੰਨੇ ਬਿਲਕੁਲ ਠੀਕ ਚੱਲ ਠੀਕ ਨੇ ਜੀ। ਬਿਲਕੁਲ ਹਲੇ ਘੱਗਰ ਪੂਰਾ ਆਪਣੀ ਸਥਿਤੀ ਤੇ ਸਹੀ ਚੱਲ ਰਿਹਾ ਹੈ, ਪਰ ਜੋ ਕਿ ਆਲੇ ਦੁਆਲੇ ਦੀਆਂ ਝੂਠੀਆਂ ਅਫਵਾਹਾਂ ਨੇ ਉਹਨਾਂ ਤੋਂ ਬਚੋ। ਬਿਲਕੁਲ ਘੱਗਰ ਸਹੀ ਢੰਗ ਨਾਲ ਆਪਣਾ ਵਹਾਅ ਚੱਲੀ ਜਾਂਦਾ ਜੀ।
ਧੰਨਵਾਦ ਜੀ, ਸ਼ੁਕਰੀਆ। ਤੇ ਮੇਰੇ ਸੱਤੂ ਵੀਰ ਜੀ ਨੇ ਇਹ। ਹਾਂਜੀ ਸੱਤੂ ਵੀਰ ਜੀ, ਕਿਵੇਂ ਕੱਲ ਬੰਨ ਬਾਰੇ ਕੀ ਹਾਲ ਰਿਹਾ, ਬੰਨ ਬਾਰੇ ਦੱਸੋ ਜ਼ਰੂਰ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਕੱਲ ਬੰਨ ਟੁੱਟ ਗਿਆ ਸੀ ਬਾਈ ਇੱਧਰ ਆਪਣੇ ਦਸ ਕੁ ਫੁੱਟ ਦਾ, ਉੱਧਰ ਬੰਨ ਲਾਇਆ ਸੀ ਕੱਲ।
ਹਾਂਜੀ, ਅੱਛਾ ਜੀ,
ਹਾਂ, ਬਾਕੀ ਬਾਈ ਪਬਲਿਕ ਘੱਟ ਆਉਂਦੀ ਹੈ ਯਾਰ, ਕੋਈ ਸਾਥ ਨਹੀਂ ਦਿੰਦਾ ਹੈਗਾ।
ਅੱਛਾ, ਬੰਨ ਹੁਣ ਕਿਤੇ ਕੋਈ ਖਤਰਾ ਹੈ ਕੋਈ ਮਾੜਾ ਮੋਟਾ?
ਹਾਂਜੀ ਹਾਂ, ਹੁਣ ਕੋਈ ਖਤਰਾ ਨਹੀਂ ਹੈਗਾ ਬਾਈ, ਪਾਣੀ ਪਹਿਲਾਂ ਨਾਲੋਂ ਘੱਟ ਗਿਆ ਮੈਨੂੰ ਲੱਗਦਾ। ਹਾਂਜੀ,
ਧੰਨਵਾਦ, ਸ਼ੁਕਰੀਆ ਜੀ ਬਹੁਤ ਬਹੁਤ। ਤੇ ਬੰਟੀ ਵੀਰ ਨੇ। ਹਾਂਜੀ ਬੰਟੀ ਵੀਰ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਪੈਲੀ ਬਿਲਕੁਲ ਘੱਗਰ ਦੇ ਨਾਲ ਲੱਗਦੀ ਹੈ।
ਹਲੇ ਤੱਕ ਸਤਿ ਸ਼੍ਰੀ ਅਕਾਲ ਵੀਰ ਜੀ, ਹਲੇ ਤੱਕ ਤੇ ਬੰਨ ਮਜ਼ਬੂਤ ਨੇ ਜੀ, ਸਭ ਕੁਝ ਸੈੱਟ ਹੈ ਕੰਮ ਜੀ, ਮਾਲਕ ਦੀ ਕਿਰਪਾ ਨਾਲ ਕੋਈ ਡਰਨ ਦੀ ਲੋੜ ਨਹੀਂ ਜੀ, ਸਭ ਕੁਝ ਸੈੱਟ ਹੈ ਕੰਮ ਜੀ।
ਬੰਟੀ ਵੀਰ, ਤੁਸੀਂ ਇਹ ਘੱਗਰ ਤੇ ਆਈ ਵਾਰ ਹੁੰਦੇ ਹੋ ਤੇ ਤੁਹਾਨੂੰ ਐਤਕੀ ਘੱਗਰ ਦਾ ਪਾਣੀ ਪਹਿਲਾਂ ਨਾਲੋਂ ਘੱਟ ਲੱਗਦਾ ਪਿਆ ਜਾਂ ਵੱਧ ਲੱਗਦਾ ਪਿਆ?
ਪਹਿਲਾਂ ਨਾਲੋਂ ਘੱਟ ਹੈ ਜੀ।
ਪਾਣੀ ਪਹਿਲਾਂ ਨਾਲੋਂ ਘੱਟ ਹੈ, ਖਤਰੇ ਦੀ ਕੋਈ
ਹਾਂ, ਪਹਿਲਾਂ ਨਾਲੋਂ ਘੱਟ ਹੈ ਜੀ, ਕੋਈ ਖਤਰੇ ਦੀ ਕੋਈ ਗੁੰਜਾਇਸ਼ ਨਹੀਂ, ਕੰਮ ਸੈੱਟ ਹੈ ਜੀ, ਕੋਈ ਡਰਨ ਦੀ
ਗੁੰਜਾਇਸ਼ ਨਹੀਂ।
ਕੱਲ ਨਾਲੋਂ ਦੋ ਤਿੰਨ ਇੰਚ ਘੱਟ ਗਿਆ ਮੈਨੂੰ ਲੱਗਦਾ ਪਾਣੀ।
ਲੋੜ ਨਹੀਂ, ਸਭ ਕੁਝ ਸੈੱਟ ਹੈ ਜੀ।
ਹਾਂਜੀ, ਕੱਲ੍ਹ ਨਾਲੋਂ ਚਾਰ ਇੰਚ ਪਾਣੀ ਘਟਿਆ ਹੈ, ਵਧਿਆ ਨਹੀਂ ਹੈ। ਇਹ ਅਸੀਂ ਅੱਜ ਵਿਖਾ ਵੇਖਿਆ ਹੈ, ਜੋ ਇੱਥੇ ਸਲਾਬ ਹੈ, ਜੋ ਨਿਸ਼ਾਨ ਨੇ, ਸਾਰਾ ਕੁਝ ਵੇਖਿਆ, ਕੱਲ੍ਹ ਨਾਲੋਂ ਚਾਰ ਇੰਚ ਪਾਣੀ ਘੱਟ ਹੈ। ਸੋ ਸਾਰੇ ਹੀ ਮੇਰੇ ਸਾਥ ਦੇਣ ਵਾਲੇ ਸਹਿਯੋਗੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਦੇ ਉਪਰਾਲੇ ਨਾਲ ਅਸੀਂ ਅੱਜ ਘੱਗਰ ਦਾ ਦੌਰਾ ਕੀਤਾ ਤੇ ਘੱਗਰ 'ਚ ਤੁਹਾਨੂੰ ਹਾਲ ਬਿਆਨ ਕਰ ਰਹੇ ਹਾਂ, ਦੱਸ ਰਹੇ ਹਾਂ। ਸ਼ੁਕਰੀਆ ਜੀ।